ਭਾਈ ਮੋਤੀ ਰਾਮ ਮਹਿਰਾ ਦੋਵੇਂ ਹੱਥ ਜੁੜ ਗਏ। ਮਾਤਾ ਜੀ ਨੇ ਆਸ਼ੀਰਵਾਦ ਦਿੱਤਾ, ਕਹਿਣ ਲੱਗੇ, ਮੋਤੀ ਰਾਮਾ, ਇਹ ਇਸੇ ਤਰ੍ਹਾਂ ਲਿਖਿਆ ਹੈ, ਇਤਿਹਾਸ ਇਸੇ ਤਰ੍ਹਾਂ ਲਿਖਿਆ ਹੈ, ਇਹ ਇਸੇ ਤਰ੍ਹਾਂ ਹੋਣਾ ਹੈ। ਮਾਂ, ਮੈਂ ਕੀ ਸੇਵਾ ਕਰਾਂ ਤੁਹਾਡੀ? ਕਹਿਣ ਲੱਗੇ, ਕਿਸੇ ਸੇਵਾ ਦੀ ਲੋੜ ਨਹੀਂ। ਪਰ ਭਾਈ ਮੋਤੀ ਰਾਮ ਮਹਿਰਾ ਘਰ ਗਿਆ, ਆਪਣੀ ਪਤਨੀ ਨੂੰ ਕਹਿਣ ਲੱਗਾ, ਦੁੱਧ ਗਰਮ ਕਰ। ਜਿਵੇਂ ਹੁਣੇ ਨੌਜਵਾਨਾਂ ਨੇ, ਭਾਵੇਂ ਬਾਰਿਸ਼ ਹੋ ਰਹੀ ਹੈ, ਸੜਕ ਤੇ ਦੁੱਧ ਪਿਆ ਰਹੇ ਨੇ ਸੰਗਤਾਂ ਨੂੰ, ਆਉਂਦੀਆਂ ਜਾਂਦੀਆਂ ਸੰਗਤਾਂ ਨੂੰ। ਕਹਿਣ ਲੱਗਾ, ਦੁੱਧ ਗਰਮ ਕਰ। ਕਿਸ ਵਾਸਤੇ? ਕਹਿਣ ਲੱਗਾ, ਦੱਸਦਾ ਮੈਂ, ਕਿਉਂਕਿ ਉਸ ਸਮੇਂ ਤੇ ਉੱਚੀ ਕਹਿ ਵੀ ਨਹੀਂ ਸਕਦੇ ਕਿ ਦੁੱਧ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਛਕਾਉਣਾ ਹੈ, ਮਰਨਾ ਹੈ ਉਸ ਸਮੇਂ ਕਿਸੇ ਨੇ। ਕਹਿਣ ਲੱਗਾ, ਮੈਂ ਦੱਸਦਾ ਤੈਨੂੰ, ਅੰਦਰ ਆ। ਅੰਦਰ ਗਿਆ, ਘਰ ਵਾਲੀ ਅੰਦਰ ਗਈ ਨਾਲ। ਕਹਿਣ ਲੱਗਾ, ਗਹਿਣੇ ਕੱਢ ਆਪਣੇ। ਉਹ ਕੀ ਕਰਨੇ ਨੇ? ਕਹਿੰਦਾ, ਤੈਨੂੰ ਮੈਂ ਦੱਸਦਾ ਕੀ ਕਰਨੇ ਨੇ, ਕੱਢ। ਉਹ ਗਹਿਣੇ ਕੱਢੇ। ਗਹਿਣੇ ਕੱਢ ਕੇ ਇੱਕ ਪਰਨੇ ਦੇ ਵਿੱਚ ਉਹਨੂੰ ਗੰਢ ਮਾਰ ਲਈ ਤੇ ਉਹਨੂੰ ਹੌਲੀ ਜਿਹੇ ਦੱਸਦਾ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਤਾ ਵਜ਼ੀਰ ਖਾਂ ਦੇ ਕੋਲ ਕੈਦ ਹੈ। ਉਹਨੇ ਵੀ ਮੂੰਹ ਚ ਉਂਗਲਾਂ ਪਾ ਲਈਆਂ ਕਿ ਹੁਣ ਬਚਣੇ ਤੇ ਹੈ ਨਹੀਂ। ਸਮਾਂ ਹੀ ਇਦਾਂ ਦਾ ਸੀ ਗੁਰਮੁਖ, ਉਸ ਸਮੇਂ ਦੇ ਵਿੱਚ ਗੱਲ ਕਰਨੀ, ਅੱਜ ਦੇ ਸਮੇਂ ਦੇ ਵਿੱਚ ਮੂੰਹ ਤੇ ਚੜ੍ਹ ਕੇ ਸਿੱਖਾਂ ਦੇ ਗੱਲ ਕਰਨੀ, ਫਰਕ ਬੜਾ ਹੈ। ਅੱਜ ਤੇ ਮੀਡੀਆ ਦੇ ਵਿੱਚ ਜਣਾ ਖਣਾ ਕਹਿ ਦਿੰਦਾ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ, ਆਪਣੇ ਪੁੱਤ ਵੀ ਨਹੀਂ ਬਚਾ ਸਕਿਆ, ਐ ਨਹੀਂ ਕੀਤਾ, ਉਹ ਨਹੀਂ ਕੀਤਾ। ਪਰ ਉਸ ਸਮੇਂ ਦੇ ਵਿੱਚ ਅੰਦਰ ਵੜ ਕੇ ਭਾਈ ਮੋਤੀ ਰਾਮ ਮਹਿਰਾ ਆਪਣੇ ਘਰ ਵਾਲੀ ਨੂੰ ਦੱਸਦਾ ਕਿ ਗਹਿਣੇ ਕਿੱਥੇ ਲੈ ਕੇ ਚੱਲਿਆ ਮੈਂ। ਉਹਨੇ ਕੋਤਵਾਲ ਨੂੰ ਜਾ ਕੇ ਗਹਿਣੇ ਦਿੱਤੇ। ਉਹ ਕਹਿੰਦਾ, ਕਾਹਦੇ ਦੇਣ ਲੱਗਾ ਗਹਿਣੇ? ਕਹਿਣ ਲੱਗਾ, ਦੁੱਧ ਲੰਘ ਜਾਣ ਦੇ ਅੰਦਰ। ਉਸ ਸਮੇਂ ਉਹ ਦੁੱਧ ਦੇ ਦੋ ਗਲਾਸ ਗੁਰਮੁਖ ਪਿਆਰੋ ਕਰੋੜਾਂ ਦੇ ਵਿੱਚ ਗਏ, ਕਰੋੜਾਂ ਦੇ ਵਿੱਚ ਦੋ ਗਲਾਸ ਦੁੱਧ ਦੇ। ਦੂਜੇ ਦਿਨ ਫਿਰ ਦੁੱਧ ਲੈ ਕੇ ਗਿਆ ਤੇ ਆਪਣਾ ਘਰ ਵੇਚ ਦਿੱਤਾ ਉਹਨੇ। ਘਰ ਵੇਚ ਕੇ ਫਿਰ ਪੈਸੇ ਇਕੱਠੇ ਕਰਕੇ ਫਿਰ ਕੋਤਵਾਲ ਨੂੰ ਦਿੱਤੇ। ਜਦੋਂ ਇਸ ਗੱਲ ਦਾ ਪਤਾ ਲੱਗ ਗਿਆ ਇਹਨੇ ਤਾਂ ਸੇਵਾ ਕੀਤੀ ਹੈ, ਕੋਹਲੂ ਮੰਗਾ ਲਿਆ ਅਗਲਿਆਂ ਨੇ। ਕੋਹਲੂ ਮੰਗਾ ਕੇ ਜਿਸ ਪਾਸੇ ਖੂਨ ਦੀਆਂ ਧਤੀਰੀਆਂ ਜਾਣੀਆਂ ਨੇ ਉਸ ਪਾਸੇ ਮੋਤੀ ਰਾਮ ਮਹਿਰੇ ਨੂੰ ਖਿਲਾਰਿਆ। ਕਹਿੰਦੇ, ਮੁਸਲਮਾਨ ਬਣ, ਗਲਤੀ ਮੰਨ, ਜਾਂ ਤੇਰਾ ਪੁੱਤਰ ਅਸੀਂ ਵਿੱਚ ਦੀ ਲੰਘਾ ਦੇਣਾ। ਕਹਿੰਦਾ, ਜੇ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੂੰ ਨਾ ਤੁਸੀਂ ਬਖਸ਼ਿਆ, ਇਹ ਕੀ ਚੀਜ਼ ਹੈ ਤੁਹਾਡੇ ਅੱਗੇ? ਕਹਿੰਦਾ, ਲੰਘਾ ਦਿਓ, ਕੋਈ ਗੱਲ ਨਹੀਂ, ਪਰ ਮੈਂ ਗੁਰੂ ਦਾ ਸਿੱਖ ਹਾਂ, ਮੈਂ ਸਿੱਖ ਗੁਰੂ ਗੋਬਿੰਦ ਸਿੰਘ ਦਾ, ਗੁਰੂ ਤੇਗ ਬਹਾਦਰ ਸਾਹਿਬ ਮੇਰਾ ਦਾਦਾ ਹੈ, ਮੈਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਮੈਂ ਇਹ ਨਹੀਂ ਮੰਨ ਸਕਦਾ।
ਛੋਟੇ ਪੁੱਤਰ ਨੂੰ ਲੱਤਾਂ ਵਾਲੇ ਪਾਸਿਓਂ, ਜਿਹਦੀ ਉਮਰ ਪੰਜ ਛੇ ਸਾਲ ਦੱਸਦਾ ਇਤਿਹਾਸਕਾਰ, ਉਹਨੂੰ ਇਸ ਪਾਸਿਓਂ ਪਾਇਆ ਤੇ ਜਿਸ ਪਾਸੇ ਮੋਤੀ ਰਾਮ ਮਹਿਰਾ ਖੜਾ, ਉਹਦੇ ਮੂੰਹ ਦੇ ਉੱਤੇ ਤਤੀਰੀਆਂ ਖੂਨ ਦੀਆਂ ਪਈਆਂ ਪੁੱਤ ਦੀਆਂ। ਉਹਨੇ ਵੀ ਆਖਿਆ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਸ਼ਹੀਦ ਹੋ ਗਿਆ ਪੁੱਤਰ। ਫਿਰ ਘਰ ਵਾਲੀ ਨੂੰ ਪਾਇਆ, ਉਹਨੇ ਵੀ ਪ੍ਰਾਣ ਦੇ ਦਿੱਤੇ, ਉਹ ਵੀ ਸ਼ਹੀਦ ਹੋ ਗਈ। ਫਿਰ ਮੋਤੀ ਰਾਮ ਮਹਿਰੇ ਨੂੰ ਪਾ ਦਿੱਤਾ, ਤਿੰਨੇ ਹੀ ਕੋਹਲੂ ਦੇ ਵਿੱਚ ਦੀ ਕੱਢ ਕੇ ਸ਼ਹੀਦ ਕਰ ਦਿੱਤੇ।